ਮੈਂ ਤਾਂ ਇਹ ਵੀ ਮੀਡੀਆ ਦੇ ਵਿੱਚ ਕਹਿਣਾ ਵੀ ਜਿਹੜੀ ਲੜਕੀ ਨੇ ਪਰਚਾ ਦਰਜ ਕਰਾਤਾ ਤੇ ਬਿਆਨ ਹੁਣ ਦੇਤੇ ਆ ਵੀ ਪਰ ਬਾਬੇ ਦੇ ਖਿਲਾਫ ਆ, ਜੇ ਬਾਬਾ ਉਹਦਾ ਵੀ ਮੁੱਲ ਪਾ ਦੇਵੇ ਤੇ ਦੋ ਆਪਣੇ ਕੋਲੇ ਹੋਰ ਆ। ਸਮਝ ਗਏ ਤੁਸੀਂ? ਆਪਣੇ ਕੋਲੇ ਅਗਲਾ ਰਾਹ ਤਿਆਰ ਆ, ਪਰ ਗੱਲ ਇਹ ਨਹੀਂ ਹੈ ਵੀ ਆਪਾਂ ਇੱਕ ਸਾਧ ਨੂੰ ਹੀ ਘੜੀਸੀ ਫਿਰ ਗਏ। ਅਸਲ ਦੇ ਵਿੱਚ ਵਿਰੋਧਤਾ ਆਪਣੀ ਹੋ ਰਹੀ ਸੀ ਉਸ ਪਾਰਟੀ ਵੱਲੋਂ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਭਾਈ amritpal singh mehron ਦਾ ਜਗਰਾਉਂ ਦੇ ਲਾਗੇ ਪੈਂਦੇ ਪਿੰਡ ਅਖਾੜੇ ਦੇ ਨਹਿਰ ਵਾਲੇ ਪੁਲ ਤੇ ਜੋ baba baljinder singh ਦੇ ਨਾਲ ਵਿਵਾਦ ਹੋਇਆ ਹੈ, ਜੋ ਕਿ ਦੋਸਤੋ ਸ੍ਰੀ guru granth ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਔਰਤਾਂ ਨਾਲ ਗਲਤ ਕੰਮ ਕਰਦਾ ਸੀ, ਉਸ ਬਾਬੇ ਵਿਰੁੱਧ ਦੋਸਤੋ ਜਦੋਂ ਭਾਈ amritpal singh mehron ਵੱਲੋਂ ਕਾਰਵਾਈ ਕੀਤੀ ਗਈ, ਇਸ ਮਾਮਲੇ ਨੂੰ ਲੈ ਕੇ ਦੋਸਤੋ ਹੁਣ ਭਾਈ amritpal singh mehron ਨੇ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਵੀ ਕੀਤੀ ਸੀ। ਉਸ ਤੋਂ ਬਾਅਦ ਦੋਸਤੋ ਹੁਣ ਭਾਈ amritpal singh mehron ਦੇ ਹੱਕ ਦੇ ਵਿੱਚ nihang singh ਜਥੇਬੰਦੀਆਂ ਵੀ ਆਈਆਂ ਨੇ। ਕੀ ਦੋਸਤੋ ਭਾਈ amritpal singh mehron ਨੇ ਇਸ ਮਾਮਲੇ ਨੂੰ ਲੈ ਕੇ ਆਪਣਾ ਬਿਆਨ ਦਿੱਤਾ ਹੈ? ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਮੈਂ ਤਾਂ ਇਹ ਵੀ ਮੀਡੀਆ ਦੇ ਵਿੱਚ ਕਹਿਣਾ ਵੀ ਜਿਹੜੀ ਲੜਕੀ ਨੇ ਪਰਚਾ ਦਰਜ ਕਰਾਤਾ ਤੇ ਬਿਆਨ ਹੁਣ ਦੇਤੇ ਆ ਵੀ ਪਰ ਬਾਬੇ ਦੇ ਖਿਲਾਫ ਆ, ਜੇ ਬਾਬਾ ਉਹਦਾ ਵੀ ਮੁੱਲ ਪਾ ਦੇਵੇ ਤੇ ਦੋ ਆਪਣੇ ਕੋਲੇ ਹੋਰ ਆ। ਸਮਝ ਗਏ ਤੁਸੀਂ? ਆਪਣੇ ਕੋਲੇ ਅਗਲਾ ਰਾਹ ਤਿਆਰ ਆ, ਪਰ ਗੱਲ ਇਹ ਨਹੀਂ ਹੈ ਵੀ ਆਪਾਂ ਇੱਕ ਸਾਧ ਨੂੰ ਹੀ ਘੜੀਸੀ ਫਿਰ ਗਏ। ਅਸਲ ਦੇ ਵਿੱਚ ਵਿਰੋਧਤਾ ਆਪਣੀ ਹੋ ਰਹੀ ਸੀ ਉਸ ਪਾਰਟੀ ਵੱਲੋਂ ਵੀ ਜਿਹੜੀ ਲੜਕੀ ਮੁਕਰਾ ਲਈ ਗਈ ਆ ਪੈਸੇ ਦੇ ਕੇ, ਜਾਂ ਬਾਬੇ ਦਾ ਕੋਈ ਦਬਦਬਾ, ਚਾਹੇ ਲੜਕੀ ਝੂਠੀ ਆ, ਉਹਦੇ ਵੀ ਹਜੇ ਬਿਆਨ ਕੋਰਟ ਦੇ ਵਿੱਚ ਪੇਸ਼ ਨਹੀਂ ਕੀਤੇ ਗਏ। ਜੇ ਆਪਾਂ ਕਾਨਫਰੰਸ ਨਾ ਕਰਦੇ, ਹੋ ਸਕਦਾ ਉਹ ਪੇਸ਼ਕਸ਼ ਹੋ ਜਾਂਦੀ, ਪਰ ਮਹਾਰਾਜ ਨੇ ਬਾਣੇ ਦੀ ਲਾਜ ਐਸੀ ਰੱਖੀ ਆ ਵੀ ਉਹ ਉਹ ਜਿਹੜਾ ਪਾਪੀ ਸੀ ਨਾ, ਉਹਦੇ ਪਾਪਾਂ ਦਾ ਘੜਾ ਇੰਨਾ ਕੁ ਭਰ ਗਿਆ, ਉਹ ਤੋਂ ਲੋਟ ਨਹੀਂ ਆ ਰਿਹਾ ਹੈਗਾ। ਮੈਂ ਤਾਂ ਇਹ ਵੀ ਮੀਡੀਆ ਦੇ ਵਿੱਚ ਕਹਿਣਾ ਵੀ ਜਿਹੜੀ ਲੜਕੀ ਨੇ ਪਰਚਾ ਦਰਜ ਕਰਾਤਾ ਤੇ ਬਿਆਨ ਹੁਣ ਦੇਤੇ ਆ ਵੀ ਪਰ ਬਾਬੇ ਦੇ ਖਿਲਾਫ ਆ, ਜੇ ਬਾਬਾ ਉਹਦਾ ਵੀ ਮੁੱਲ ਪਾ ਦੇਵੇ ਤੇ ਦੋ ਆਪਣੇ ਕੋਲੇ ਹੋਰ ਆ। ਸਮਝ ਗਏ ਤੁਸੀਂ? ਆਪਣੇ ਕੋਲੇ ਅਗਲਾ ਰਾਹ ਤਿਆਰ ਆ, ਪਰ ਗੱਲ ਇਹ ਨਹੀਂ ਹੈ ਵੀ ਆਪਾਂ ਇੱਕ ਸਾਧ ਨੂੰ ਹੀ ਘੜੀਸੀ ਫਿਰ ਗਏ। ਇੱਕ ਕੇਸ ਤੇ ਹੀ ਅਸੀਂ ਪੂਰਾ ਜਿਹੜਾ ਫੋਕਸ ਕਰਕੇ ਉਹਨੂੰ ਜਿਹੜੀ ਬਣਦੀ ਸਜ਼ਾ ਵੀਹ ਪੱਚੀ ਸਾਲ ਜਿਹੜੀ ਹੈਗੀ ਕੋਰਟ ਰਾਹੀਂ ਦਵਾਵਾਂਗੇ।
ਮਾਮਲੇ 'ਚ ਅਪਡੇਸ਼ਨ ਕੀ ਹੈ? ਕੋਈ ਹੋਰ ਐਫ ਆਈ ਆਰ ਵੀ ਦਰਜ ਹੋਈ ਹੈ ਬਾਬੇ ਤੇ?
ਨਹੀਂ ਨਹੀਂ, ਹੁਣ ਜਿਹੜਾ ਆਪਾਂ ਪਰਸੋਂ ਜਾਂ ਚੌਥੇ ਇਕੱਠ ਰੱਖਾਂਗੇ ਨਾ, ਉਹਦੇ ਵਿੱਚ ਸਿੱਖ ਸੰਗਤਾਂ ਜਥੇਬੰਦੀਆਂ ਨੂੰ ਇਹ ਕਵਾਂਗੇ ਵੀ ਬਾਬੇ ਦੇ ਉੱਤੇ ਬਾਕੀ ਜਿਹੜੀਆਂ ਗੱਲਾਂ ਬਾਤਾਂ ਹੋਣੀਆਂ ਸੀ ਹੋ ਗਈਆਂ, ਬਾਬੇ ਦੇ ਉੱਤੇ ਦੋ ਸੌ ਪਚਾਨਵੇਂ ਦੀ ਧਾਰਾ ਤਾਂ ਦਰਜ ਕਰਨ ਨਾ। ਜਿਹੜਾ ਇਕੱਠ ਪਹਿਲੋਂ ਰੱਖਿਆ ਸੀ ਉਹ ਤਾਂ ਪ੍ਰਸ਼ਾਸਨ ਨੇ ਸੁਣਿਆ ਹੀ ਨਹੀਂ, ਹਜੇ ਬੇਅਦਬੀ ਹੋਈ ਆ ਤੇ ਉਹਦੇ ਪ੍ਰੂਫਾਂ ਦੇ ਆਧਾਰ ਤੇ ਬਾਬੇ ਦੇ ਦੋ ਸੌ ਪਚਾਨਵੇਂ ਇਹ ਲਾਉਣ।
ਤੁਹਾਡੇ ਉੱਤੇ ਵੀ ਕੁਝ ਇਲਜ਼ਾਮ ਲੱਗ ਰਿਹਾ ਕਿ ਪੈਸੇ ਦੇ ਲੈਣੇ ਦਾ amritpal singh mehron ਕਰ ਰਿਹਾ ਵਾ, ਉਹਦੇ ਬਾਰੇ ਕੁਝ ਕਹਿਣਾ
ਸੋਨੇ ਦਾ ਲੱਗ ਰਿਹਾ।
ਜਦੋਂ ਪੈਸੇ ਦਾ ਲੈਣ ਦੇਣ ਹੋਇਆ ਹੋਵੇ ਨਾ ਬਾਈ, ਫੇਰ ਪ੍ਰਸ਼ਾਸਨ ਨਾਲ ਮੱਥਾ ਨਹੀਂ ਲਾ ਸਕਦੇ। ਸੱਚੇ ਆ, ਖੜੇ ਆ, ਪ੍ਰਸ਼ਾਸਨ ਸਾਹਮਣੇ ਆ ਜੇ।
ਤੁਸੀਂ ਡੀਐਸਪੀ ਸਾਹਿਬਾਨ ਤੇ ਵੀ ਇੱਕ ਕਿਹਾ ਸੀ ਕਿ ਉਹ ਸਾਡੀ ਸੁਣਵਾਈ ਨਹੀਂ ਹੋ ਰਹੀ। ਉਹ ਲੜਕੀ ਵੀ ਕਹਿ ਰਹੀ ਆ ਕਿ ਮੈਂ ਐਸਐਸਪੀ ਤੇ ਵੀ ਗਈ, ਡੀਐਸਪੀ ਤੋਂ ਵੀ ਗਈ, ਮੇਰੀ ਸੁਣਵਾਈ ਨਹੀਂ ਹੋਈ।
ਕੋਈ ਪ੍ਰੈਸ਼ ਕੋਈ ਪ੍ਰੈਸ਼ਰ ਹੈ ਤੁਹਾਡੇ ਤੇ?
ਉਹ ਲੜਕੀ ਜਿਹਦੇ ਬਿਆਨ ਆਏ ਹੋਏ ਆ।
ਸੱਚੀਆਂ ਗੱਲਾਂ ਨੇ ਨਾ ਬਾਈ। ਦੇਖੋ, ਵਾਪਰ ਗਈ, ਤੁਸੀਂ ਘਰੇ ਜਾ ਕੇ ਪੁੱਛਣਗੇ ਕਿੱਥੋਂ ਆਏ, ਤੁਸੀਂ ਸੱਚ ਹੀ ਦੱਸੋਗੇ ਇੱਥੋਂ ਆਏ ਆ, ਕਿਉਂਕਿ ਪਏ ਆ, ਪ੍ਰੂਫ ਪਏ ਆ, ਸਾਡੇ ਕੋਲੇ ਵੀ ਪ੍ਰੂਫ ਆ ਸਾਰੇ। ਗੱਲਾਂ ਬਾਤਾਂ ਹੋਈਆਂ, ਪ੍ਰਸ਼ਾਸਨ ਜਵਾਬ ਦੇ ਦੇਵੇ, ਐਸਐਸਪੀ, ਡੀ ਡੀਐਸਪੀ ਜਾਂ ਐਸਐਚਓ ਸਾਹਿਬ ਮੀਡੀਆ ਦੇ ਵਿੱਚ ਬਿਆਨ ਦੇ ਦੇਣ ਜੇ ਸੱਚੇ ਆ ਤਾਂ।
ਤੁਸੀਂ ਤੇ
ਤੁਹਾਡੇ ਤੇ ਕੋਈ ਪ੍ਰੈਸ਼ਰ ਹੈਗਾ?
ਨਹੀਂ ਨਹੀਂ, ਪ੍ਰੈਸ਼ਰ ਜਿੰਨਾ ਚਿਰ ਦਮਾਲਾ ਓਨਾ ਚਿਰ ਪ੍ਰੈਸ਼ਰ ਨਹੀਂ ਆਉਣਾ ਇਹਦੇ ਤੇ।
ਜੈਕਾਰੇ ਗਿਆ ਨਿਹਾਲੋ ਜਾਵੇ।
ਡੀਐਸਪੀ ਜਸਜੀਤ ਸਿੰਘ ਸ਼ਾਇਦ ਨਾਮ ਸੀ ਉਹਦਾ ਸੀ, ਉਹਦਾ ਰੌਲਾ ਜ਼ਿਕਰ ਕੀਤਾ ਸੀ ਤੁਸੀਂ ਕਿ ਉਹ ਸੁਣਵਾਈ ਨਹੀਂ ਕਰ ਰਿਹਾ। ਹੁਣ ਹੋ ਰਹੀ ਸੁਣਵਾਈ ਤੁਹਾਨੂੰ ਲੱਗਦਾ?
ਜਦੋਂ ਕੇਸ ਇਸ ਹਕੂਮਤ ਦੀ ਕਚਹਿਰੀ ਚੋਂ ਨਿਕਲ ਕੇ ਖਾਲਸੇ ਦੀ ਹਕੂਮਤ ਦੇ ਥੱਲੇ ਆ ਜੇ ਨਾ, ਫੇਰ ਕੌਣ ਸੁਣਵਾਈ ਕਰਦਾ ਜਾਂ ਨਹੀਂ ਕਰਦਾ ਇਹ ਮਾਇਨੇ ਨਹੀਂ ਰੱਖਦਾ।
ਹੂੰ
ਹੁਣ ਤਾਂ ਸੁਣਵਾਈ ਹੋ ਗਈ, ਉਹ ਤਾਂ ਹੁਣ ਇੱਕ ਪਾਸੇ ਹੋ ਗਿਆ ਨਾ ਕੇਸ ਦਰਜ ਹੋ ਕੇ, ਹੁਣ ਤਾਂ ਮੱਥਾ ਖਾਲਸੇ ਨਾਲ ਲੱਗ ਗਿਆ
ਹੂੰ
ਹੂੰ।
ਸਾਧਾਂ ਦਾ।
ਪਰ ਪਰ ਜੇ ਦੁਨਿਆਵੀ ਅਦਾਲਤਾਂ ਇਦਾਂ ਕਰਨਗੀਆਂ ਜਾਂ ਜਿਹੜੇ ਪ੍ਰਸ਼ਾਸਨ ਤੋਂ ਉਮੀਦ ਰੱਖਦੇ ਆ ਕਿ ਸਾਡੇ ਤੋਂ ਉਹ ਹੀ ਇਸ ਤਰ੍ਹਾਂ ਨਾ ਕਰਨੀ ਕਰੂਗਾ, ਤੇ ਫਿਰ ਤੇ ਨੁਕਸਾਨ ਆ ਨਾ। ਬੱਚਿਆਂ ਦੇ ਰੇਪ ਦੀ ਗੱਲ ਕੀਤੀ, ਇੱਕ ਤੁਹਾਡੀ ਹੋਰ ਵੀ ਇੱਕ ਵੀਡੀਓ ਤੁਸੀਂ ਵਾਇਰਲ ਕੀਤੀ ਹੋਈ ਸੀ ਤੁਹਾਡੇ ਪੇਜ ਤੇ ਪਈ ਸੀ ਕਿ ਛੋਟੀ ਜਿਹੀ ਬੱਚੀ ਨਾਲ ਕੋਈ ਹੋਰ ਛੇੜਖਾਨੀ ਕਰ ਰਿਹਾ ਸੀ।
ਛੋਟੀ ਜਿਹੀ ਬੱਚੇ ਨੂੰ।
ਜੇ ਉਹ ਪ੍ਰਸ਼ਾਸਨ ਆਨਾਕਾਨੀ ਕਰਦਾ ਤੇ ਆਪਣਾ ਨੁਕਸਾਨ ਆ, ਤੇ ਫਿਰ ਆਪਣਾ ਰਾਜ ਲਾਗੂ ਕਰੀਏ ਫਿਰ।
ਹੂੰ।
ਨਾਲੇ ਪਤਾ ਵੀ ਉਹ ਆਪਣਾ ਨੁਕਸਾਨ ਕਰ ਰਹੇ ਆ ਤੇ ਨਾਲੇ ਆਪਾਂ ਆਪਦੇ ਰਾਜ ਤੋਂ ਮੁਨਕਰ ਹੋਈ ਜਾਂਦੇ ਆ।
ਹੂੰ।
ਠੀਕ ਆ, ਸਮਝ ਕੇ ਚੱਲੋ ਵੀ ਅਸੀਂ ਇੱਥੋਂ ਦੇ, ਇਸ ਦੇਸ਼ ਦੇ ਮਹਾਰਾਜੇ ਆ, ਇੱਥੋਂ ਦੇ ਸਾਡੇ ਵੱਡੇ ਵਡੇਰੇ ਇੱਥੋਂ ਦੇ ਪਾਤਸ਼ਾਹ ਸੀਗੇ,
ਮਹਾਰਾਜ ਬਾਦਸ਼ਾਹ ਸੀ।
ਹੂੰ
ਤੇ ਫਿਰ ਆਪਾਂ ਇਹਨਾਂ ਥੱਲੇ ਨਹੀਂ ਲੱਗ ਸਕਦੇ।
ਬਾਬਾ ਜੀ,
ਕਿ ਕਿਹੜੇ ਰਾਜ
ਬਾਬਾ ਜੀ,
ਤੁਸੀਂ ਕਹਿੰਦੇ ਸੀ ਕੋਈ ਨਾਲ ਤੁਰਿਆ ਨਹੀਂ, ਅੱਜ ਲੱਗਦਾ ਵੀ ਨਾਲ ਤੁਰੇ ਨੇ ਲੋਕ, ਸਿੰਘ ਨਾਲ ਤੁਰੇ।
ਇਹ ਇਹ ਤਾਂ ਜਵਾਬ ਹੁਣ ਕੁਝ ਗੱਲਾਂ ਦੇ ਜਵਾਬ ਬੰਦੇ ਨੇ ਨਹੀਂ, ਸਮੇਂ ਨੇ ਦੇਣੇ ਹੁੰਦੇ, ਤੇ ਸਮਾਂ ਜਵਾਬ ਦੇਈ ਜਾਂਦਾ ਨਾ ਬਾਈ।
ਹੂੰ।
ਬਾਬਾ ਜੀ, guru granth sahib ਦੀ beadbi ਆ, ਉੱਥੇ ਹੀ ਅਕਾਲ ਤਖਤ ਤੋਂ ਕੋਈ ਹੁਕਮ ਆਇਆ ਹੋਵੇ, ਕੋਈ ਤੁਹਾਡੀ ਗੱਲਬਾਤ ਹੋਈ ਹੋਵੇ,
ਤੇ ਲੱਗ ਨਹੀਂ ਨਹੀਂ, ਮੈਂ ਨਹੀਂ ਕਰੂੰਗਾ ਗੱਲਬਾਤ ਬਾਈ, ਹਜੇ ਵੀ ਜੇ ਮੈਨੂੰ ਗੱਲਬਾਤ ਕਰਨ ਦੀ ਲੋੜ ਆ ਤੇ ਫਿਰ
ਕੋਈ ਤੁਹਾਡੇ ਤੱਕ ਪਹੁੰਚ ਹੋਈ ਹੋਵੇ, ਮਿਲਣਾ ਹੋਵੇ, ਫੋਨ ਆਇਆ ਹੋਵੇ?
ਨਹੀਂ, ਕੋਈ ਫੋਨ ਨਹੀਂ ਆਇਆ ਕੋਈ ਮੈਨੂੰ
ਤੁਹਾਡਾ ਰੋਸ ਸੀ ਇੱਕ ਕਿ ਵੱਡੀਆਂ ਸਿਰਮੌਰ ਸੰਸਥਾਵਾਂ ਨੇ ਸਾਥ ਨਹੀਂ ਦਿੱਤਾ। ਕੋਈ ਫੋਨ ਜਿਹੜਾ ਵੀਰ ਨੇ ਗੱਲ ਕੀਤੀ ਹੈ, ਕੋਈ ਫੋਨ ਉਹਨਾਂ ਦਾ ਆਇਆ ਹੋਵੇ ਸਿਰਮੌਰ ਸੰਸਥਾ ਦਾ?
ਹੂੰ।
ਨਹੀਂ ਆਇਆ ਨਹੀਂ ਹੈਗਾ, ਪਰ ਸਿੰਘ ਆ ਗਏ ਆ। ਇਹਨਾਂ ਨੇ ਭਾਈ ਮਾਨ ਸਿੰਘ ਜੀ ਹੁਣਾਂ ਨੇ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਵਾਲਿਆਂ ਦਾ ਨਾਂ ਦਾ ਜ਼ਿਕਰ ਕੀਤਾ ਵਾ ਤੇ ਉਹ ਹਾਜ਼ਰ ਨੇ, ਸਮਝ ਲਓ ਸਾਨੂੰ
ਹਾਂਜੀ।
ਪਰ ਪਹਿਲੋਂ ਲੱਗਦਾ ਸੀ ਕਿ ਅੰਮ੍ਰਿਤਪਾਲ ਮਹਿਰੋਂ ਇਕੱਲਾ ਪੈ ਗਿਆ, ਅੱਜ ਕੌਮ ਨਾਲ ਖੜੀ ਹੈ।
ਉਹਨਾਂ ਦਾ ਸਾਥ।
ਤੁਹਾਡੇ ਲੱਗਦਾ ਸੀ ਤੁਹਾਨੂੰ ਜਿਹਦੇ ਨਾਲ ਪ੍ਰੈਸ ਕਾਨਫਰੰਸ ਕੀਤੀ ਆ, ਪਹਿਲੋਂ ਇਹ ਤਾਂ ਲੱਗਦਾ ਸੀ ਕਿ ਅੰਮ੍ਰਿਤਪਾਲ ਸਿੰਘ ਸ਼ਾਇਦ ਮਹਿਰੋਂ ਇਕੱਲਾ ਪੈ ਗਿਆ?
ਜਿਹਦੇ ਨਾਲ ਮਹਾਰਾਜ ਤੁਰਦੇ ਹੋਣ ਉਹ ਇਕੱਲਾ ਨਹੀਂ ਹੋ ਸਕਦਾ। ਅਸਲ ਦੇ ਵਿੱਚ ਉੱਥੇ ਮਿਹਣਾ ਕੌਮ ਨੂੰ ਇਹ ਨਹੀਂ ਸੀ, ਇਹਨਾਂ ਨੂੰ ਜਗਾਉਣ ਦੀ ਗੱਲਬਾਤ ਸੀ ਵੀ ਮਗਰ ਨਹੀਂ ਕੋਈ ਆ ਰਿਹਾਗਾ।
ਹੂੰ
ਮਤਲਬ ਮੈਂ ਇਹ ਕਹਿ ਰਿਹਾ ਵੀ ਮੈਂ ਲੜ ਰਿਹਾ ਵੀ ਮਗਰ ਆਜੋ ਲੜੀਏ, ਮੈਂ ਇਹ ਨਹੀਂ ਕਹਿ ਰਿਹਾ ਵੀ ਮੈਨੂੰ ਚੱਕ ਚੱਕ ਕੇ ਤੁਸੀਂ ਸਮਾਨ ਫੜਾਓ ਮੈਂ ਇਕੱਲਾ ਲੜਾਂ।
ਹੂੰ। ਹੂੰ।
ਇਹਨਾਂ ਨੂੰ ਤੋਰਨਾ ਬਾਈ ਜੀ,
ਤੁਸੀਂ ਕੱਲ ਇੱਕ ਵੀਡੀਓ ਪਾਈ ਸੀਗੀ, ਤੁਸੀਂ ਕਿਹਾ ਵੀ ਸਾਨੂੰ ਪੈਸੇ ਦੀ ਕੋਈ ਲੋੜ ਨਹੀਂ ਹੈਗੀ, ਮਤਲਬ ਇਹ ਵੀ ਲੋਕਾਂ ਨੇ ਫਰਾਡ ਕਰਨਾ ਸ਼ੁਰੂ ਕਰਤਾ ਦਿੱਤਾ ਵੀ ਤੁਹਾਡੇ ਨਾਲ।
ਅਸੀਂ ਇੱਕ
ਫਰਾਡ ਦੀ ਗੱਲ ਨਹੀਂ ਹੈ ਇੱਥੇ।
ਹੂੰ।
ਗੱਲ ਇਹ ਹੈਗੀ ਆ ਵੀ ਆਪਣੀ ਜਿਹੜੀ ਕੌਮ ਆ, ਆਪਣੇ ਪੰਜਾਬੀ ਜਿਹੜੇ ਲੋਕ ਨੇ ਉਹ ਇਮੋਸ਼ਨਲ ਨੇ। ਜੇ ਤੁਸੀਂ ਰੋ ਕੇ ਵੀਡੀਓ ਪਾ ਦਿਓ ਵੀ ਸਾਡੀ ਮੱਝ ਗਾਂ ਮਰ ਗਈ ਜਾਂ ਸਾਡਾ ਨੁਕਸਾਨ ਹੋ ਗਿਆ, ਰੁਪਈਆ ਤਾਂ ਲੱਖ ਚਾਹੀਦਾ ਭੇਜ, ਉਹ ਪੰਜਾਹ ਦਿੰਦੇ ਆ।
ਹੂੰ। ਕਰੋੜ ਵੀ ਭੇਜ ਦਿੰਦੇ।
ਸਮਝ ਗਏ ਨਾ ਤੁਸੀਂ? ਹੁਣ ਉੱਥੇ ਉਣੰਜਾ ਲੱਖ ਦਾ ਕਿਹਦਾ ਨੁਕਸਾਨ ਹੋ ਗਿਆ? ਸਿੱਖਾਂ ਦਾ ਹੋ ਗਿਆ।
ਹੂੰ।
ਹੁਣ ਮੇਰੇ ਰੋਣ ਕਰਕੇ ਪੰਥ ਸੰਭਲ ਹੋ ਮੇਰਾ ਸਾਥ ਦੇ, ਮੈਨੂੰ ਖੁਸ਼ੀ ਆ।
ਹੂੰ।
ਮੈਂ ਪੈਸੇ ਦੀ ਕਰਾਂ ਮੰਗ ਨਹੀਂ ਕਰ ਸਕਦਾ।
ਅਸਲ ਸੱਚਾਈ ਇਹ ਆ, ਚਾਹੇ ਦਸ ਕਰੋੜ ਇਕੱਠਾ ਕਰਨਾ ਹੋਵੇ ਹੋ ਜੂ, ਪਰ ਮਹਾਰਾਜ ਇੱਥੇ ਆਹ ਨਿਸ਼ਾਨ ਸਾਹਿਬ ਮੱਥੇ ਲੱਗਦੇ ਨੇ, ਠੀਕ ਆ। ਆਪਾਂ ਪੈਸੇ ਦੀ ਮੰਗ ਨਹੀਂ ਕਰਨੀ ਤੇ ਨਾ ਹੀ ਆਪਾਂ ਨੂੰ ਲੋੜ ਆ। ਸੰਗਤ ਆਪ ਹੀ ਸਾਰਾ ਕੁਝ ਕਰ ਰਹੀ ਆ, ਮੈਂ ਪੈਸੇ ਇਕੱਠੇ ਕਿਉਂ ਕਰੂੰਗਾ? ਨਾਲੇ ਮੈਂ ਤਾਂ ਇਹ ਵੀ ਕਿਹਾ, ਦੋ ਹਜ਼ਾਰ ਵੀਹ ਤੋਂ ਲੈ ਕੇ ਹੁਣ ਤੱਕ ਚਾਰ ਸਾਲ ਹੋ ਗਏ, ਮੇਰਾ ਬੈਂਕ ਅਕਾਊਂਟ ਨਹੀਂ ਹੈਗਾ। ਛੇ ਮਹੀਨੇ ਪਹਿਲੋਂ ਤੋਂ ਲੈ ਕੇ ਮੈਂ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਕੀਤਾ।
ਸੌਦੇ ਸਾਧ ਦੀਆਂ ਗੁਫਾਵਾਂ ਦਾ ਜ਼ਿਕਰ ਹੁੰਦਾ ਸੀ, ਹੁਣ ਚਰਨ ਘਾਟ ਵਾਲੀਆਂ ਗੁਫਾਵਾਂ ਦਾ ਜ਼ਿਕਰ ਹੋਣ ਡਿਆ। ਪੰਜਾਬ ਦੇ ਵਿੱਚ ਇਹੋ ਜਿਹੀ ਘਿਨਾਉਣੀਆਂ ਹਰਕਤਾਂ, ਕੀ ਲੱਗਦਾ ਤੁਹਾਨੂੰ ਇਹ ਪੰਜਾਬ ਨੂੰ ਤੇ ਪਵਿੱਤਰ ਸ਼ਹਿਰਾਂ ਦਾ ਦਰਜਾ, ਪਵਿੱਤਰ ਨਗਰੀ, ਗੁਰੂ ਸਾਹਿਬ ਦੇ ਵਸੋਈ ਧਰਤੀ, ਜਿੱਥੇ ਸੌਦਾ ਸਾਧ ਨੂੰ ਕੋਸਦੇ ਹੁੰਦੇ ਸੀ, ਉਹੀ ਹੁਣ ਸਾਡੇ ਬਹਿਰੂਪੀਏ ਕੰਮ ਕਰ ਰਹੇ ਆ?
ਇਸੇ ਗੱਲ ਦਾ ਹੀ ਤਾਂ ਰੋਣਾ ਬਾਈ। ਆਪਾਂ ਤਾਂ ਵੈਸੇ ਸੌਦੇ ਸਾਧ ਦੀ ਜਿਹੜੀ ਸੰਗਤ ਆ, ਉਹ ਵੱਖਰੀ ਕੈਟਾਗਰੀ ਦੇ ਲੋਕ ਗਿਣੇ ਗਏ ਆ, ਵੀ ਉਹ ਸਿੱਖਾਂ ਤੋਂ ਪਰੇ ਹਟ ਕੇ ਆ। ਇਹੀ ਆ ਕਿਉਂਕਿ ਉਹਨਾਂ ਨੇ ਬੇਅਦਬੀ ਕਰਨ ਤੱਕ ਸੋਚ ਲਿਆ। ਚਾਹੇ ਸੌਦਾ ਸਾਧ ਦੇ ਸਮਰਥਕਾਂ ਦੀਆਂ ਬੱਚੀਆਂ ਦਾ ਸ਼ੋਸ਼ਣ ਕੀਤਾ ਗਿਆ, ਆਪਾਂ ਨੇ ਬਾਣੇ ਵਾਲਿਆਂ ਨੇ ਉਹਨਾਂ ਨੂੰ ਵੀ ਉਹਨਾਂ ਦੀਆਂ ਗੁਫਾ ਚੋਂ ਕੱਢ ਕੇ ਲਿਆਉਣ ਦਾ ਯਤਨ ਕਰਨਾ, ਪਰ ਜਿਹੜੀਆਂ ਜਿਹੜਿਆਂ ਭੋਰਿਆਂ ਦੇ ਵਿੱਚੋਂ ਬ੍ਰਹਮ ਗਿਆਨ ਪੈਦਾ ਹੋਣਾ, ਉੱਥੇ ਹੀ ਸਿੱਖਾਂ ਦੀਆਂ ਬੱਚੀਆਂ ਦੇ ਰੇਪ ਹੋਣ ਲੱਗ ਜਾਣ, ਇਸੇ ਗੱਲ ਦਾ ਹੀ ਤਾਂ ਰੋਣਾ।
ਕੀਤਾ ਕੀਤਾ ਬਿਲਕੁਲ। ਹੂੰ
ਸਮਝ ਗਏ ਨਾ ਤੁਸੀਂ? ਇਸੇ ਗੱਲ ਦਾ ਰੋਣਾ ਵਾ ਵੀ ਅਸੀਂ ਹੈ ਕੀ ਆ, ਕਰ ਕੀ ਰਹੇ ਆ।
ਅਗ ਅਗਲੀ ਰਣਨੀਤੀ ਤੁਸੀਂ ਜਿਹੜਾ ਟਾਈਮ ਦੇ ਰਹੇ ਹੋ, ਸਤਾਈ ਜਾਂ ਅਠਾਈ ਤਰੀਕ ਦਾ ਐਲਾਨ ਵੀ ਤੁਸੀਂ ਕੀਤਾ, ਕਿਹੜਾ ਦਿਨ ਰੱਖੋਗੇ, ਕੀ ਰਣਨੀਤੀ ਹੋਊਗੀ?
ਰਣਨੀਤੀ ਕੁਛ ਨਹੀਂ, ਉੱਥੇ ਇੱਕ ਪੰਥਕ ਤੇ ਸਿੱਖਾਂ ਦਾ ਤੇ ਪੰਜਾਬ ਦੇ ਸਾਰੇ ਲੋਕਾਂ ਦਾ ਸਾਂਝਾ ਇਕੱਠ ਹੋਊਗਾ। ਉਸ ਇਕੱਠ ਦੇ ਵਿੱਚ ਸਿਰਫ ਇਹੀ ਐਲਾਨ ਹੋਊਗਾ ਵੀ ਮੈਂ ਇਕੱਲਾ ਨਹੀਂ ਹੈ, ਤੁਸੀਂ ਸਾਰੇ ਮੇਰੇ ਨਾਲ ਆ। ਪੰਜਾਬ ਦੇ ਵਿੱਚ ਕਿਸੇ ਵੀ ਨਾਰਮਲ ਜਿਹੜੇ ਆਮ, ਜਿਵੇਂ ਮੰਨ ਲਓ ਤੁਹਾਡੇ ਡਰੈਸ ਪਾਈ ਹੋਈ ਆ, ਇਦਾਂ ਦੇ ਸਿੱਖ ਵੀ ਉਹਨਾਂ ਨੂੰ ਲੋੜ ਆ, ਨੇੜੇ ਤੇੜੇ ਦੀ ਸੰਗਤ ਉਹਨਾਂ ਦਾ ਸਾਥ ਦੇਵੇ। ਉੱਥੇ ਕੋਈ ਮੈਂ ਪਬਲਿਸਿਟੀ ਜਾਂ ਮੈਂ ਆਪਦੇ ਲਈ ਸਮਰਥਕ ਇਕੱਠੇ ਨਹੀਂ ਕਰਨੇ ਵੀ ਅੰਮ੍ਰਿਤਪਾਲ ਸਿੰਘ ਜਿੱਥੇ ਆਊਗਾ ਭਾਈ ਉੱਥੇ ਹੀ ਆਓ। ਨਹੀਂ, ਜੇ ਤੁਹਾਨੂੰ ਵੀ ਭਾਈ ਸਾਹਿਬ ਕਿਤੇ ਲੋੜ ਆ ਤੇ ਉੱਥੋਂ ਦੇ ਨਜ਼ਦੀਕੀ ਸਿੱਖ ਤੁਹਾਡੀ ਮਦਦ ਕਰਨ, ਇਹ ਚੀਜ਼ਾਂ ਉੱਥੋਂ ਐਲਾਨ ਕਰਨੀਆਂ। ਆਪਾਂ ਕਿਸੇ ਦਾ ਵਿਰੋਧ ਨਹੀਂ ਕਰਨਾ, ਕੱਟੜਤਾ ਨਹੀਂ ਫੈਲਾਉਣੀ। ਉੱਥੋਂ ਕੋਈ ਐਸਾ ਸ਼ਬਦ ਸਟੇਜ ਤੋਂ ਨਹੀਂ ਬੋਲਿਆ ਜਾਣਾ ਜਿਹੜਾ ਕਿਸੇ ਦਾ ਦਿਲ ਦੁਖਾਵੇ।
ਜਦੋਂ ਪੰਥ ਦੀ ਕੋਈ ਗੱਲ ਕਰਦਾ, ਇੱਕ ਪਾਸੇ ਅ, ਪਿਛਲੇ ਅਸੀਂ ਬਹੁਤ ਘਟਨਾਵਾਂ ਦੇਖ ਲਈਆਂ ਵੀ ਕਿਸ ਕਿਸ ਨਾਲ ਕੀ ਕੀ ਹੋਇਆ, ਮਨ 'ਚ ਕਈ ਵਾਰੀ ਇਹ ਨਹੀਂ ਆਉਂਦਾ ਵੀ ਸਿੱਧਾ ਪੰਥ ਦੀ ਗੱਲ ਕਰ ਰਹੇ ਹੋ, ਬਾਬਿਆਂ ਦੇ ਖਿਲਾਫ ਗੱਲ ਕਰ ਰਹੇ ਹੋ? ਪੰਜਾਬ ਦੇ ਵਿੱਚ ਬਾਬੇ ਬਹੁਤ ਜ਼ਿਆਦਾ ਹੋ ਗਏ ਆ। ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਚਾਹੀਦਾ ਸੀ, ਪਰ ਦੂਜੇ ਪਾਸੇ ਅਸੀਂ ਬਾਬਿਆਂ ਨੂੰ ਮੰਨ ਬੈਠੇ ਆ। ਲੱਗਦਾ ਨਹੀਂ ਵੀ ਆ ਬਾਬੇ ਬੜੇ ਪਾਵਰਫੁਲ ਹੈ, ਕੁਝ ਵੀ ਕਰ ਸਕਦੇ ਨੇ?
ਕੀ ਕ ਪਾਵਰ ਉਹਨਾਂ ਕੋਲੇ? ਪਾਵਰਫੁੱਲ ਪੈਸਾ ਉਹਨਾਂ ਕੋਲੇ, ਲੀਡਰ ਹੀ ਆ ਉਹਨਾਂ ਕੋਲੇ, ਲੀਡਰ ਉਹਨਾਂ ਦੇ ਹੱਥ 'ਚ ਨੇ, ਹੋਰ ਕੁਛ ਨਹੀਂ। ਅਸਲ ਦੇ ਵਿੱਚ ਜੇ ਆਪਾਂ ਬਾਣੇ ਤੇ ਬਾਣੀ ਨਾਲ ਜੁੜ ਜਗੇ, ਫਿਰ ਸਾਨੂੰ ਕਿਸੇ ਦੀ ਪਾਵਰ ਕੀ ਆ ਉਹ ਮਾਇਨੇ ਨਹੀਂ ਰੱਖਦੀ ਕਿ ਮੈਂ ਉਸ ਲਹਿ ਦੇ ਨਾਲ ਹੀ ਤੁਰ ਰਿਹਾ ਵਾਂ। ਮੇਰੇ ਮੇਰੇ ਰਾਹ ਦੇ ਵਿੱਚ ਐਮਪੀ ਵੀ ਆਏ ਆ, ਐਮਐਲਏ ਵੀ ਆਏ ਆ, ਐਸਐਸਪੀ ਵੀ ਆਏ ਆ, ਡੀਸੀ ਵੀ ਆ ਗਏ ਆ, ਡੀਐਸਪੀ ਵੀ ਆ ਗਿਆ ਵਾ। ਮੇਰੇ ਤੇ ਤਾਂ ਉਸ ਚੀਜ਼ ਦਾ ਅਸਰ ਨਹੀਂ ਹੋ ਰਿਹਾਗਾ। ਇਹਦਾ ਮਤਲਬ ਇਹ ਆ ਵੀ ਸੱਚ ਦਾ ਰਾਹ ਵਾ, ਗੁਰੂ ਮਹਾਰਾਜ ਦਾ ਹੱਥ ਆ ਤੇ ਇੱਕ ਆਪਾਂ ਆਪਦੀ ਸੋਚ ਨੂੰ ਲੈ ਕੇ ਆਏ ਆ। ਇੱਕ ਘੰਟਾ ਨੂੰ ਅੱਜ ਅੱਗੇ ਦਾਸ ਵੀ ਉਸ ਡੇਰੇ ਦੀ ਚਾਰ ਦੀਵਾਰੀ ਦੇ ਵਿੱਚੋਂ ਬਿਨਾਂ ਡੀਵੀਆਰ ਤੋਂ ਜੇ ਇੱਕ ਖਾਲੀ ਪੱਤਾ ਵੀ ਤੁਰੇ ਜਾਂਦੇ ਨੇ ਦਰਖਤ ਦਾ ਤੋੜਿਆ, ਤੇ ਮੈਂ ਗੁਰੂ ਮਹਾਰਾਜ ਦਾ ਦੇਣਦਾਰ ਹੋਊਂਗਾ।
ਇੰਨੇ।
ਬਾਬਾ ਜੀ, ਧਮਕੀਆਂ ਵੀ ਆ ਰਹੀਆਂ ਜੀ ਤੁਹਾਨੂੰ?
ਸਬੂਤ ਹੋਣ ਦੇ ਬਾਵਜੂਦ ਵੀ
ਹਾਂ, ਆਈਆਂ ਵਾ ਧਮਕੀਆਂ, ਕੀ ਕਰਕੇ ਉਹਨਾਂ ਦੀ ਜਿਹੋ ਜੀ ਗੱਲਬਾਤ।
ਕਿੱਦਾਂ ਦੀਆਂ ਧਮਕੀਆਂ ਆਈਆਂ ਨੇ, ਕੀ ਕਹਿੰਦੇ ਨੇ ਤੁਹਾਨੂੰ?
ਮਾਰਨ ਦੀਆਂ ਹੀ ਦੇਣਗੇ, ਹੋਰ ਕਾਹਦੀਆਂ ਦੇਣਗੇ ਹਨਾ।
ਹੂੰ ਇਹਨੇ ਸਬੂਤ ਹੋਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਦਾ ਨਾਮ ਬੋਲਣਾ ਕੀ ਲੱਗਦਾ ਹੈ? ਐਫ ਆਈ ਆਰ ਤੇ ਵੈਸੇ ਦਰਜ ਹੋ ਜਾਣੀ ਚਾਹੀਦੀ ਸੀ। ਬਾਅਦ ਦੇ ਵਿੱਚ ਤੁਸੀਂ ਡੀਐਸਪੀ ਸਾਹਿਬਾਨ ਨੂੰ ਮਿਲੇ, ਉਹਨਾਂ ਵੀ ਤੁਹਾਡੇ ਨਾਲ ਮਿਸਬਿਹੇਵ ਕੀਤਾ, ਤੁਸੀਂ ਦੱਸਿਆ ਸਾਰਾ ਕੁਝ। ਕੀ ਲੱਗਦਾ ਇਹ ਤੇ ਪ੍ਰਸ਼ਾਸਨ ਦੇ ਫਰਜ਼ ਸੀ, ਜਿਹੋ ਜਿਹਾ ਕਾਰਾ ਹੁੰਦਾ ਤੇ ਉੱਥੇ ਉਹ ਫਰਜ਼ ਬਣਦਾ ਸੀ ਕਿ ਉਹ ਕੋਈ ਨਾ ਕੋਈ ਐਫ ਆਈ ਆਰ ਦਰਜ ਕਰਦੇ।
ਕਈ ਕੇਸਾਂ ਦੇ ਵਿੱਚ ਕਾਨੂੰਨ ਦੀ ਕਿਤਾਬ ਖੋਲਣ ਤੋਂ ਹੀ ਫੈਸਲੇ ਲਏ ਜਾਂਦੇ ਹੁੰਦੇ ਆ। ਜਦੋਂ guru granth ਸਾਹਿਬ ਦਾ ਮਸਲਾ ਆ ਜਾਏ ਪੰਜਾਬ 'ਚ, ਕੁਰਸੀ ਤੇ ਬੈਠਾ ਹੋਵੇ ਸਿੰਘ ਨਾਲ ਵਾਲਾ ਅਫਸਰ, ਫਿਰ ਉਹ ਧਾਰਾ ਨਹੀਂ ਵੇਖੂਗਾ, ਉਹ ਫਿਰ ਧਾਰਾ ਨਹੀਂ ਦੇਖੂਗਾ, ਕਿਉਂਕਿ ਇੱਥੇ ਮਸਲਾ ਸਾਡੀ ਹੋਂਦ ਦਾ ਆ ਗਿਆ, ਸਾਡੇ ਗੁਰੂ ਸਾਹਿਬ ਦਾ ਆ ਗਿਆ, ਸਾਡੇ ਸਿਧਾਂਤਾਂ ਦਾ ਆ ਗਿਆ।
ਗੁਰੂ ਸਾਹਿਬ ਦਾ।
ਜੇ ਆਪਾਂ guru granth ਸਾਹਿਬ ਦੀ ਬੇਅਦਬੀ ਤੋਂ ਬਾਅਦ ਵੀ ਸਾਨੂੰ ਡੀਐਸਪੀ ਜਾਂ ਐਸਐਸਪੀ ਕੋਈ ਵੀ ਇਹ ਗੱਲਬਾਤ ਆਖੇ ਵੀ ਰੁਕ ਜਾ, ਵੇਨੇ ਕਿਹੜੀ ਧਾਰਾ ਲੱਗਦੀ ਆ, ਸਮਝ ਲੈ ਫਿਰ ਆਪਣੀ ਬਹੁਤ ਦਾਲ ਚ ਕਾਲਾ ਵਾ ਕੁਛ ਨਾ ਕੁਛ। ਵੀ ਇੱਕ ਅਫਸਰ ਵੀ ਹੋਵੇ ਤੇ ਉਹਨੂੰ ਪਤਾ ਵੀ ਬੇਅਦਬੀ ਹੋਵੇ ਤੇ ਉਹ ਧਾਰਾ ਗਿਣੀ ਜਾਵੇ ਕੀ ਕੀ ਲਾਉਣੀ ਆ।
ਜਦੋਂ ਜਦੋਂ ਤੁਸੀਂ ਗਏ ਸੀ, ਉਹ ਬੀਬੀ ਅਮਨਦੀਪ ਕੌਰ ਤੁਹਾਡੇ ਨਾਲ ਸੀ ਉਸ ਟਾਈਮ ਦੇ ਉੱਤੇ?
ਨਹੀਂ ਨਹੀਂ, ਉਹਦਾ ਨਾਮ ਅਮਨਦੀਪ ਨਹੀਂ, ਉਹਦਾ ਨਾਮ ਰਮਨਦੀਪ ਕੌਰ ਸੀ।
ਰਮਨਦੀਪ, ਸੌਰੀ, ਹਾਂ।
ਹਾਂਜੀ, ਉਹ ਨਾਲ ਨਹੀਂ ਸੀ।
ਅੱਛਾ, ਤੇ ਉਹ ਉਹਦੇ ਹੁਣ ਬਿਆਨ ਮੁਕਰਨ ਤੋਂ ਬਾਅਦ ਦੇ ਵਿੱਚ ਵੈਸੇ ਮਨ ਤੇ ਕੀ ਬੀਤਿਆ ਤੁਹਾਡੇ ਉੱਤੇ?
ਅਸਲ ਦੇ ਵਿੱਚ ਕਾਨਫਰੰਸ 'ਚ ਵੀ ਆਖਿਆ ਸੀ, ਹੁਣ ਵੀ ਕਹਿਣਾ, ਇਹ ਸੁਨੇਹਾ ਮਹਿਕਮੇ ਨੇ ਪਹੁੰਚਦਾ ਕੀਤਾ ਸੀ, ਬਿਆਨ ਬਦਲ ਗਏ ਆ।
ਹੂੰ
ਉਦੋਂ ਬਾਅਦ ਮੰਗ ਕੀਤੀ ਹੈ ਵੀ ਲੜਕੀ ਸਾਹਮਣੇ ਆਵੇ, ਉਹ ਹਜੇ ਤੱਕ ਸਾਹਮਣੇ ਨਹੀਂ, ਕੀ ਪਤਾ ਵਿਚਾਰੀ ਸਹਿਮਤੀ ਹੋ ਜੇ।
ਹੂੰ
ਹੂੰ
ਹੂੰ।
ਅਸਲ ਦੇ ਵਿੱਚ ਤਾਂ ਇਹ ਆ ਨਾ, ਕੀ ਪਤਾ ਸਹਿਮਤ ਹੋਵੇ ਤੇ ਕਿਹੜਾ ਦਬਾਅ ਹੋਵੇ।
ਅਜੇ ਅਜੇ ਸਾਹਮਣੇ ਨਹੀਂ ਆਈ ਲੜਕੀ ਅਮਨਦੀਪ ਕੌਰ?
ਨਹੀਂ ਆਈ ਨਹੀਂ ਹੈਗੀ, ਕੋਈ ਸੁਨੇਹਾ ਵੀ ਨਹੀਂ ਆਇਆ ਉਹਦਾ।
ਤੁਹਾਡੇ ਨਾਲ ਵੀ ਕੋਈ ਗੱਲਬਾਤ ਨਹੀਂ, ਰਾਬਤਾ ਨਹੀਂ ਹੋਇਆ?
ਨਹੀਂ ਨਹੀਂ ਹੋਇਆ ਨਹੀਂ ਹੈ।
ਉਹ ਉਹ ਤਾਂ ਪਤਾ ਲੱਗਦਾ ਸੀ ਕਹਿੰਦੇ ਕਿ ਉਹ ਭਾਈ amritpal singh mehron ਦੇ ਕੋਲ ਆ, ਕਿਡਨੈਪਿੰਗ ਬਾਰੇ ਵੀ ਗੱਲਾਂ ਬਾਤਾਂ ਹੋਈਆਂ, ਤੁਸੀਂ ਦੱਸਿਆ ਸੀ ਉਹਦੇ ਬਾਰੇ।
ਇਹਦੇ 'ਚ ਦੋ ਰਾਹ ਵਾ, ਉਹਨੂੰ ਵੀ ਇਸ ਗੱਲ ਦਾ ਬੰਦਿਆਂ ਵਾਂਗੂ ਪਤਾ। ਜੇ ਤਾਂ ਉਹ ਆਪਦੇ ਸੱਚੇ ਬਿਆਨਾਂ ਤੇ ਚੱਲੂਗੀ, ਬਾਬੇ ਨੂੰ ਸਜ਼ਾ ਮਿਲੂਗੀ।
ਹਾਂ ਬਿਲਕੁਲ।
ਜੇ ਉਹ ਝੂਠੇ ਬਿਆਨਾਂ ਤੇ ਮਿਲੂਗੀ ਤੇ ਸਾਨੂੰ ਸਜ਼ਾ ਮਿਲੂਗੀ। ਇਦਾਂ ਹੀ ਆ, ਫਿਰ ਅਸੀਂ ਸੁੱਕੀ ਸਜ਼ਾ ਨਹੀਂ ਲੈਣੀਗੀ, ਫਿਰ ਉਸੇ ਰਾਹ ਤੇ ਹੀ ਉਹਨੂੰ ਤੋਰਾਂਗੇ। ਸਮਝਦੇ ਨਾ, ਜਿਹੜਾ ਰਾਜੀਨਾਮੇ 'ਚ ਉਹਨਾਂ ਨੇ ਅਮਾਉਂਟ ਲੈ ਲਈ ਆ ਜਾਂ ਇਹ ਰਹਿੰਦੀ ਆ, ਅਸੀਂ ਇਹ ਕਹਿੰਨੇ ਆ ਵੀ ਉਹ ਤਾਂ ਉਹਦੇ ਉੱਤੇ ਲੱਗ ਕੇ ਵੀ ਉਹ ਠੀਕ ਨਹੀਂ ਹੋਣੀਗੀ।
ਉਹ ਬਾਈ।
ਹੂੰ।
ਸਾਡੇ ਲਈ ਜੁਰਮ ਕਰਨ ਵਾਲੇ ਇੱਕੋ ਜਿਹੇ ਆ, ਚਾਹੇ ਉਹ ਸਿੱਖ ਆ ਤੇ ਚਾਹੇ ਕੋਈ ਅਲੱਗ ਬੰਦੇ ਆ, ਚਾਹੇ ਉਹ ਕੋਈ ਮਰਦ ਆ ਚਾਹੇ ਕੋਈ ਔਰਤ ਆ। ਸਿੱਖਾਂ ਨੇ ਔਰਤਾਂ ਦੀ, ਬੱਚੀਆਂ ਦੀ ਰਾਖੀ ਕਰਨੀ ਆ, ਪਰ ਜੇ ਜੁਰਮ ਕਮਾਊ ਸਿੱਖਾਂ ਦੇ ਉੱਤੇ, ਬਾਣੇ ਨੂੰ ਦਾਗ ਲਾਊ, ਤੇ ਫਿਰ ਉਹ ਭਾਈ ਸਤਵੰਤ ਸਿੰਘ, ਬੇਅੰਤ ਸਿੰਘ ਹੋਣਾ ਦਾ ਵੀ ਪਹਿਰਾ ਲੱਗ ਸਕਦਾ ਵਾ। ਫਿਰ ਭਾਈ ਸੁੱਖਾ ਸਿੰਘ, ਮਹਿਤਾਬ ਸਿੰਘ ਹੋਣਾ ਨੇ ਨੱਚਣ ਵਾਲੀਆਂ ਦੇ ਕਰਾਂ ਸਿਰ ਵੱਢ ਕੇ ਨਹੀਂ ਰੋੜੇਗੇ, ਤੇ ਫਿਰ ਕੋਈ ਨਾ ਉਸੇ ਰਾਹ ਤੇ ਇਹ ਕੁੜੀ ਚੱਲੂਗੀ ਤੇ ਉਸੇ ਰਾਹ ਤੇ ਅਸੀਂ ਚੱਲ ਪਾਂਗੇ। ਜਿਹੋ ਜੇ ਤੁਸੀਂ ਸਾਨੂੰ ਅੱਗੋਂ ਟੱਕਰੋਗੇ, ਉਹੋ ਜੇ ਅਸੀਂ ਹੋ ਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ baba baljinder singh ਦੇ ਮਾਮਲੇ ਨੂੰ ਲੈ ਕੇ ਜੋ ਵੀ ਭਾਈ amritpal singh mehron ਨੇ ਆਪਣਾ ਬਿਆਨ ਦਿੱਤਾ ਹੈ, ਨਾਲ ਹੀ ਦੋਸਤੋ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ nihang singh ਜਥੇਬੰਦੀਆਂ ਵੀ ਆਈਆਂ ਨੇ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।